ਤਰਨਤਾਰਨ ਦੀ ਜਿਮਨੀ ਚੋਣ ਨੇ ਇੱਕ ਗੱਲ ਤਾਂ ਕਲੀਅਰ ਕਰ ਦਿੱਤੀ ਕਿ ਅਕਾਲੀ ਦਲ ਵਾਪਸ ਆ ਰਿਹਾ। ਕਾਰਨ ਹੈ ਕਿਉਂਕਿ ਜਿਸ ਤਰ੍ਹਾਂ ਅਕਾਲੀ ਦਲ ਦੇ ਉਮੀਦਵਾਰ ਨੂੰ ਲੋਕਾਂ ਨੇ ਭਰਵਾਂ ਫਤਵਾ ਦਿੱਤਾ, ਭਾਵੇਂ ਪਹਿਲੇ ਸਥਾਨ ਦੇ ਉੱਤੇ ਆਮ ਆਦਮੀ ਪਾਰਟੀ ਰਹੀ, ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਅਕਾਲੀ ਦਲ ਤੋਂ ਉਧਾਰੇ ਲਏ ਗਏ ਉਮੀਦਵਾਰ ਜਿੱਤ ਗਏ। ਮੈਂ ਉਧਾਰੇ ਲੈਣੇ ਕਿਉਂ ਕਹਿ ਰਿਹਾ? ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇਕਰ ਤੁਸੀਂ ਚਾਰ ਸਾਲਾਂ ਦੇ ਵਿੱਚ ਹਜੇ ਤੱਕ ਆਪਦੀ ਪਾਰਟੀ ਦੇ ਵਿੱਚ ਲੀਡਰ ਹੀ ਨਹੀਂ ਪੈਦਾ ਕਰ ਸਕੇ ਤਾਂ ਕਾਡਰ ਕਿੱਥੋਂ ਪੈਦਾ ਕਰ ਲਓਗੇ? ਕਿਉਂਕਿ ਜੇ ਲੀਡਰ ਵੀ ਤੁਹਾਨੂੰ ਦੂਜੀਆਂ ਪਾਰਟੀਆਂ ਦੇ ਵਿੱਚੋਂ ਮੰਗ ਮੰਗ ਕੇ ਲਿਆਉਣੇ ਪੈ ਰਹੇ ਆ, ਚਾਹੇ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ, ਚਾਹੇ ਉਹਨਾਂ ਨੂੰ ਲਾਲਚ ਦੇ ਕੇ ਲੈ ਕੇ ਜਾ ਜਾ ਰਿਹਾ, ਪਰ ਇਹ ਗੱਲ ਵੱਡੇ ਸਵਾਲ ਖੜੇ ਕਰਦਾ ਕਿ ਆਮ ਆਦਮੀ ਪਾਰਟੀ ਹੀ ਕੋਲੋਂ ਹਜੇ ਤੱਕ ਲੀਡਰ ਤਿਆਰ ਨਹੀਂ ਹੋਏ, ਕਾਡਰ ਤਾਂ ਤਿਆਰ ਹੋਣਾ ਹੀ ਹੈ। ਦੂਸਰੇ ਪਾਸੇ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ, ਤਾਂ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀਆਂ ਪਿਛਲੇ ਸਮੇਂ ਦੇ ਵਿੱਚ ਗਤੀਵਿਧੀਆਂ ਰਹੀਆਂ ਤੇ ਜਿਸ ਤਰ੍ਹਾਂ ਅਕਾਲੀ ਦਲ ਨੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਇਸ ਵਾਰ ਪਰਫਾਰਮੈਂਸ ਕੀਤੀ, ਭਾਵੇਂ ਉਹਨਾਂ ਦੇ ਉੱਤੇ ਇੱਕ ਸਿਆਸੀ ਦਬਾਅ ਵੀ ਸੀ, ਠੀਕ ਆ, ਉਹਨਾਂ ਨੂੰ ਗੈਂਗਸਟਰ ਦੇ ਤੌਰ ਤੇ ਕਹਿ ਕੇ ਭੰਡਿਆ ਗਿਆ, ਉਹਨਾਂ ਦੇ ਜਿਹੜਾ ਬੂਥ ਕੈਪਚਰਿੰਗ ਤੱਕ ਜਿਹੜੇ ਹੈਗਾ ਕਰਵਾਏ ਗਏ, ਪਰ ਅੰਤ ਤੇ ਉਹ ਹੋਇਆ ਜਿਹੜਾ ਦੁਨੀਆ ਨੇ ਦੇਖਿਆ। ਪਹਿਲੇ ਤਿੰਨ ਰਾਊਂਡਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੇ ਉਮੀਦਵਾਰ ਅੱਗੇ ਸੀ, ਭਾਵੇਂ ਬਾਅਦ ਦੇ ਵਿੱਚ ਉਹ ਪਿਛੜ ਗਏ ਤੇ ਬਾਰਾਂ ਹਜ਼ਾਰ ਇਕਾਨਵੇਂ ਵੋਟਾਂ ਦੇ ਫਰਕ ਨਾਲ ਅਕਾਲੀ ਦਲ ਦੇ ਉਮੀਦਵਾਰ ਹਾਰ ਗਏ। ਪਰ ਤੁਸੀਂ ਦੇਖੋਗੇ ਅਕਾਲੀ ਦਲ ਅੱਗੇ ਚੁਣੌਤੀਆਂ ਕਿੰਨੀਆਂ ਸੀ। ਪਹਿਲਾਂ ਤਾਂ ਆਪ ਦੇ ਨਾਲ ਲੜਨਾ, ਇੱਥੋਂ ਤੱਕ ਕਿ ਸਕਾ ਪ੍ਰਾਹੁਣਾ ਜੇ ਆਪਾਂ ਗੱਲ ਕਰੀਏ ਮਾਲਵੇ ਦੀ ਜੇ ਪਰਿਭਾਸ਼ਾ ਦੇ ਵਿੱਚ ਕਹੀਏ ਤਾਂ ਉਹ ਵੀ ਜਿਹੜਾ ਹੈਗਾ ਸੁਖਬੀਰ ਸਿੰਘ ਬਾਦਲ ਦੇ ਉਲਟ ਸੀਗਾ। ਉਸ ਤੋਂ ਬਿਨਾਂ ਜਿਹੜਾ ਪੁਰਾਣੇ ਮੰਤਰੀ ਹੈ ਰਹੇ, ਜਿਹੜੇ ਜਿਨ੍ਹਾਂ ਨੂੰ ਵਜ਼ੀਰੀਆਂ ਹੰਢਾਈਆਂ, ਚਾਹੇ ਪਰਮਿੰਦਰ ਢੀਂਡਸਾ ਹੋਣ, ਚਾਹੇ ਆਪਾਂ ਕਹੀਏ ਜਿਨ੍ਹਾਂ ਨੂੰ ਥੱਬੇ ਨੋਟਾਂ ਦੇ ਦਿੱਤੇ ਆਲੀ ਵਰਗੇ, ਸਾਰੇ ਜਾਣੇ ਉਲਟ ਭੁਗਤੇ। ਉਹ ਤੋਂ ਬਿਨਾਂ ਉਹ ਜਥੇਦਾਰ ਜਿਹੜੇ ਕਹਿੰਦੇ ਰਹੇ ਕਿ ਪਹਿਲਾਂ ਚੁੱਲ੍ਹਾ ਸਮੇਟੋ, ਸਾਰੇ ਅਕਾਲੀ ਦਲ ਇੱਕ ਹੋਵੋ, ਜਥੇਦਾਰ ਦੇ ਹੋਣ ਤੇ ਇਹ ਜਿਹੜਾ ਉਹਨਾਂ ਨੇ ਸਟੇਟਮੈਂਟ ਦਿੱਤੀ ਤੇ ਬਾਅਦ ਦੇ ਵਿੱਚ ਆਪਦਾ ਹੀ ਚੁੱਲ੍ਹਾ ਇੱਕ ਨਵਾਂ ਬਣਾ ਕੇ ਖੜਾ ਕਰ ਲਿਆ, ਉਹ ਵੀ ਜਿਹੜੇ ਹੈਗੇ ਆ ਇਹਨਾਂ ਨੂੰ ਹਰਾਉਣ ਦੇ ਵਿੱਚ ਸੀਗੇ। ਤੇ ਸਭ ਤੋਂ ਵੱਡੀ ਗੱਲ ਆ ਕਿ ਇੱਕ ਪੰਥਕ ਉਮੀਦਵਾਰ ਜਿਨ੍ਹਾਂ ਦੇ ਪਰਿਵਾਰ ਦੀ ਵੱਡੀ ਕੁਰਬਾਨੀ ਹੈ ਮਨਦੀਪ ਸਿੰਘ ਖਾਲਸਾ, ਠੀਕ ਆ, ਤੇ ਉਹਨਾਂ ਨੂੰ ਜਿੰਨਾ ਵੀ ਅਕਾਲੀ ਦਲ ਦਾ ਮੁੱਢ ਕਦੀਮੋਂ ਵਿਰੋਧੀ ਰਿਹਾ ਉਹ ਸਾਰਾ ਲੌਂਗ ਲਾਣਾ ਜਿਹੜਾ ਸਪੋਰਟ ਕਰ ਰਿਹਾ ਸੀ, ਪਰ ਜਿਹੜਾ ਮਨਦੀਪ ਸਿੰਘ ਖਾਲਸਾ ਨਾਲੋਂ ਲਗਭਗ ਦਸ ਹਜ਼ਾਰ ਵੋਟਾਂ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਪਈਆਂ। ਮਨਦੀਪ ਖਾਲਸਾ ਦੀਆਂ ਸਟੇਟਮੈਂਟਾਂ ਵੀ ਤੁਸੀਂ ਚੱਕ ਕੇ ਦੇਖ ਸਕਦੇ ਹੋ, ਖੁਦ ਮੰਨ ਰਿਹਾ ਕਿ ਜੇਕਰ ਮੈਂ ਖੜਾ ਨਾ ਹੁੰਦਾ ਤਾਂ ਜਿਹੜਾ ਹੈਗਾ ਅਕਾਲੀ ਦਲ ਨੇ ਇਹ ਜਿੱਤ ਜਾਣਾ ਸੀਗਾ। ਤਾਂ ਇੱਥੋਂ ਇਹ ਪਤਾ ਲੱਗਦਾ ਕਿ ਨਾ ਤਾਂ ਅਕਾਲੀ ਦਲ ਦੀ ਸਰਕਾਰ ਹੈ, ਨਾ ਜਿਹੜਾ ਹੈਗਾ ਕੋਈ ਉਹਨਾਂ ਕੋਲੇ ਦੇਣ ਵਾਸਤੇ ਕੋਈ ਲਾਲਚ ਸੀਗੇ। ਪਰ ਜੇਕਰ ਅਕਾਲੀ ਦਲ, ਜਿਹਨੂੰ ਕਿ ਸਾਰੇ ਜਣੇ ਕਹਿੰਦੇ ਸੀ ਅਕਾਲੀ ਦਲ ਖਤਮ ਹੋ ਗਿਆ, ਪਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਲੀਡਰ ਹੋਣ, ਚਾਹੇ ਆਪਾਂ ਕਹੀਏ ਕਾਂਗਰਸ ਦੇ ਲੀਡਰ ਹੋਣ, ਉਹ ਥੁੱਕ ਥੁੱਕ ਕੇ ਮਾਈਕ ਭਰ ਰਹੇ ਸੀ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ, ਤਾਂ ਹਰ ਇੱਕ ਨੂੰ ਪਤਾ ਸੀ ਕਿ ਗੱਬਰ ਅਭੀ ਜਿੰਦਾ ਹੈ। ਤਾਂ ਗੱਬਰ ਨੇ ਦਿਖਾ ਵੀ ਦਿੱਤਾ ਕਿ ਹਜੇ ਜਿਹੜਾ ਹੈਗਾ ਜੇਕਰ ਪੰਜਾਬ ਦੀ ਕੋਈ ਖੇਤਰੀ ਪਾਰਟੀ ਹੈ, ਜੇ ਕੋਈ ਖੇਤਰੀ ਮਾਂ ਪਾਰਟੀ ਜਿਹਦੇ 'ਚ ਲੋਕ ਵਿਸ਼ਵਾਸ ਕਰਦਾ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਤੇ ਲਗਭਗ ਸਾਢੇ ਤੀਹ ਹਜ਼ਾਰ ਵੋਟਾਂ ਬਹੁਤ ਹੁੰਦੀਆਂ ਨੇ ਇੱਕ ਜਿਮਨੀ ਚੋਣ ਦੇ ਵਿੱਚ, ਜਿੱਥੇ ਆਪਦਿਆਂ ਨਾਲ ਵੀ ਲੜਨਾ ਪੈ ਰਿਹਾ, ਵਿਰੋਧੀ ਵੀ ਲੜ ਰਹੇ ਆ।
ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਇਸ ਜਿਮਨੀ ਚੋਣ ਨੇ ਇਹ ਦੱਸ ਦਿੱਤਾ ਕਿ ਆਉਣ ਵਾਲਾ ਭਵਿੱਖ ਅਕਾਲੀ ਦਲ ਦਾ ਜਿਹੜਾ ਆਪਾਂ ਕਹੀਏ ਰੌਸ਼ਨੁਮਾ ਤੇ ਦੋ ਹਜ਼ਾਰ ਸਤਾਈ ਵਾਸਤੇ ਜਿਹੜਾ ਹੈ ਅਕਾਲੀਆਂ ਦੇ ਜਥੇਦਾਰਾਂ ਨੇ ਜਿਹੜੇ ਕਮਰ ਕੱਸੇ ਕਰ ਲੈਣੇ ਚਾਹੀਦੇ ਨੇ। ਜੇ ਗੱਲ ਕਰੀਏ ਕਾਂਗਰਸ ਦੀ ਤਾਂ ਕਾਂਗਰਸ ਨੂੰ ਹਰਾਉਣ ਵਾਸਤੇ ਉਹਨਾਂ ਦੇ ਪ੍ਰਧਾਨ ਸਾਹਿਬ ਹੀ ਬਥੇਰੇ ਨੇ, ਕਿਉਂਕਿ ਜਿਸ ਤਰ੍ਹਾਂ ਦੀਆਂ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਸਟੇਟਮੈਂਟਾਂ ਹੁੰਦੀਆਂ ਤਾਂ ਲਗਭਗ ਉਹਨਾਂ ਨੇ ਜਿਹੜਾ ਬੇੜਾ ਤਾਂ ਬਹਾਈ ਦਿੱਤਾ। ਤੇ ਕਾਂਗਰਸ ਅੱਜ ਜਿਹੜੀ ਕਹਿੰਦੇ ਸੀ ਕਿ ਅਸੀਂ ਸਰਕਾਰ ਬਣਾਵਾਂਗੇ, ਉਹ ਚੌਥੇ ਸਥਾਨ ਤੇ ਖਿਸਕ ਗਈ, ਉਹ ਆਜ਼ਾਦ ਉਮੀਦਵਾਰ ਤੋਂ ਵੀ ਥੱਲੇ ਚਲੀ ਗਈ। ਉਹਨਾਂ ਦਾ ਆ ਜਿਹੜਾ ਮੁਕਾਬਲਾ ਕਿਹਦੇ ਨਾਲ ਹੋਇਆ ਜਾ ਕੇ? ਬੀਜੇਪੀ ਨਾਲ। ਬੀਜੇਪੀ ਜਿਹੜੀ ਪੱਟਾਂ ਤੇ ਥਾਪੀਆਂ ਮਾਰਦੀ ਫਿਰਦੀ ਆ ਕਿ ਅਸੀਂ ਜਿਹੜਾ ਸਰਕਾਰ ਬਣਾਵਾਂਗੇ, ਸਾਡਾ ਆਉਣ ਵਾਲਾ ਭਵਿੱਖ ਬੜਾ। ਤਾਂ ਲਗਭਗ ਆਪਾਂ ਕਿ ਤਰਨਤਾਰਨ ਦੇ ਲੋਕਾਂ ਨੇ ਦੱਸਤਾ ਕਿ ਛੇ ਹਜ਼ਾਰ ਵੋਟਾਂ ਉਹਨਾਂ ਨੂੰ ਪਈਆਂ ਨੇ ਕਿ ਜਿਹੜਾ ਹੈਗਾ ਬੀਜੇਪੀ ਆਪਣੇ ਬਲ ਦੇ ਉੱਤੇ ਹਜੇ ਸੁਪਨੇ ਲੈਣੇ ਨਾ ਜਿਹੜੇ ਇਹ ਦੇਖੇ ਕਿ ਤੁਸੀਂ ਜਿਹੜਾ ਹੈਗਾ ਪੰਜਾਬ ਦੇ ਵਿੱਚ ਸਰਕਾਰ ਬਣਾ ਲਾਂਗੇ। ਪਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀਆਂ ਸਾਰੇ ਅਕਾਲੀ ਦਲ ਇਕੱਠੇ ਹੁੰਦੇ ਆ ਜਾਂ ਅਕਾਲੀ ਦਲ ਦਾ ਤੇ ਬੀਜੇਪੀ ਦਾ ਗਠਬੰਧਨ ਹੁੰਦਾ, ਤਾਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਆ ਜਿਹੜੀ ਲਗਭਗ ਲਗਭਗ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀਆਂ ਦੀ ਬਣਦੀ ਨਜ਼ਰ ਆ ਰਹੀ ਹੈ। ਤੇ ਜਿਸ ਤਰ੍ਹਾਂ ਜਿਹੜਾ ਕਿਉਂਕਿ ਖਲਾ ਏ, ਕਿਉਂਕਿ ਲੋਕ ਚੁਟਕਲੇ ਸੁਣ ਸੁਣ ਕੇ ਅੱਕ ਚੁੱਕੇ ਨੇ, ਕਿਉਂਕਿ ਅਕਾਲੀ ਦਲ ਦੇ ਉੱਪਰ ਜਿਹੜੇ ਜਿਹੜੇ ਆਪਾਂ ਅੱਗੇ ਇਲਜ਼ਾਮ ਲੱਗੇ ਆ, ਚਾਹੇ ਬੇਅਦਬੀਆਂ ਦਾ ਲੱਗਿਆ, ਬੇਅਦਬੀਆਂ ਹੋਈਆਂ ਨੂੰ ਕਿੰਨਾ ਚਿਰ ਹੋ ਗਿਆ, ਕਾਂਗਰਸ ਦੀ ਸਰਕਾਰ ਟੱਪ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਪੂਰੀ ਟੱਪ ਗਈ। ਲੋਕ ਹੁਣ ਉਹ ਗੱਲਾਂ ਸੁਣ ਸੁਣ ਕੇ ਜਿਹੜਾ ਅੱਕ ਚੁੱਕੇ ਨੇ ਕਿ ਜਾਂ ਤਾਂ ਤੁਸੀਂ ਇਹਨਾਂ ਨੂੰ ਫੜ ਕੇ ਅੰਦਰ ਕਰ ਦੇ, ਜੇ ਤੁਹਾਡੇ ਕੋਲ ਸਬੂਤ ਆ ਤਾਂ ਇਹਨਾਂ ਨੂੰ ਅੱਜ ਤੱਕ ਅੰਦਰ ਕਿਉਂ ਨਹੀਂ ਕੀਤਾ ਗਿਆ? ਜੇ ਅਕਾਲੀ ਦਲ ਦੇ ਲੀਡਰਾਂ ਨੇ ਬੇਅਦਬੀਆਂ ਕਰਾਈਆਂ ਸੀ ਤਾਂ ਦੋ ਸਰਕਾਰਾਂ ਪੂਰੀਆਂ ਜਿਹੜੀਆਂ ਹੈਗੀਆਂ ਭੁਗਤਾ ਲਈਆਂ ਵਿਰੋਧੀ ਪਾਰਟੀਆਂ ਨੇ, ਤੇ ਹਜੇ ਤੱਕ ਸਬੂਤ ਕਿਉਂ ਨਹੀਂ ਇਕੱਠੇ ਹੋਏ? ਸੋ ਜਿਹੜਾ ਬੇਅਦਬੀ ਦਾ ਮੁੱਦਾ ਲਗਭਗ ਜਿਹੜਾ ਹੈਗਾ ਹੁਣ ਕੰਨ ਪਕਾਊ ਮੁੱਦਾ ਹੀ ਰਹਿ ਗਿਆ ਲੋਕਾਂ ਵਾਸਤੇ ਵੀ, ਜਿਸ ਤਰ੍ਹਾਂ ਇਹ ਇਲਜ਼ਾਮ ਲਾਉਂਦੇ ਨੇ। ਜੇ ਗੱਲ ਕਰੀਏ ਨਸ਼ੇ ਦੀ, ਜਾਂ ਆਪਾਂ ਕਹੀਏ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਪ੍ਰਾਪਰਟੀ ਬਣਾਈ ਹੈ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਸੀਗੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਕਿ ਅਸੀਂ ਹੱਡਾਂ ਚੋਂ ਕੱਢਾਂਗੇ, ਅਸੀਂ ਖੱਡਾਂ ਚੋਂ ਕੱਢਾਂਗੇ, ਇਹਨਾਂ ਨੇ ਸੁੱਖ ਵਿਲਾਸ ਬਣਾ ਲਏ, ਇਹਨਾਂ ਨੇ ਪੀ ਆਰ ਜਿਹੜਾ ਪੀਟੀਸੀ ਚੈਨਲ ਬਣਾ ਲਿਆ, ਇਹਨਾਂ ਨੇ ਬੱਸਾਂ ਬਣਾ ਲਈਆਂ, ਤਾਂ ਸੁਖਬੀਰ ਸਿੰਘ ਬਾਦਲ ਤਾਂ ਪੱਟਾਂ ਤੇ ਥਾਪੀਆਂ ਮਾਰ ਕੇ ਕਹਿੰਦੇ ਕਿ ਹਾਂ ਮੇਰਾ, ਜੇਕਰ ਮੈਂ ਕੋਈ ਇਹਦੇ ਵਿੱਚ ਕੋਈ ਧਾਂਦਲੀ ਕੀਤੀ ਤਾਂ ਮੈਨੂੰ ਫੜ ਕੇ ਅੰਦਰ ਕਰੋ, ਉਹ ਵੀ ਨਹੀਂ ਹੋਇਆ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਹਜੇ ਅਕਾਲੀ ਦਲ ਦਾ ਜਰਨੈਲ ਆ ਜਿਹੜਾ ਬਿਕਰਮ ਸਿੰਘ ਮਜੀਠੀਆ ਅੰਦਰ ਹੈ, ਜਿਉਂ ਹੀ ਉਹ ਬਾਹਰ ਆਊਗਾ ਤਾਂ ਮੈਨੂੰ ਲੱਗਦਾ ਮਾਝੇ ਦੇ ਵਿੱਚ ਜਿਹੜੀ ਇਹ ਹਵਾ ਚੱਲੀ ਆ ਤਾਂ ਇਹ ਹਵਾ ਹੋਰ ਤੇਜ਼ ਹਨੇਰੀ ਬਣ ਕੇ ਜਿਹੜੀ ਪੂਰੇ ਪੰਜਾਬ ਦੇ ਵਿੱਚ ਜਿਹੜੀ ਝੁੱਲ ਸਕਦੀ ਹੈ। ਅਕਾਲੀ ਦਲ ਕੋਲ ਕੇਡਰ ਦੀ ਇੱਕ ਗੱਲ ਹੈ ਕਿ ਬਹੁਤ ਜ਼ਿਆਦਾ ਮਜ਼ਬੂਤੀ ਹੈ। ਭਾਵੇਂ ਅਕਾਲੀ ਦਲ ਨੂੰ ਸੱਤਾ ਤੋਂ ਬਾਹਰ ਬੈਠਣ ਨੂੰ ਦਸ ਸਾਲ ਹੋ ਗਏ, ਪਰ ਉਹ ਭੁੱਖੇ ਸ਼ੇਰਾਂ ਵਾਂਗ ਜਿਹੜਾ ਹੈਗਾ ਅੱਜ ਵੀ ਬੈਠੇ ਹੋਏ ਨੇ ਕਿ ਸਾਡੀ ਸਰਕਾਰ ਬਣੂਗੀ। ਅੱਜ ਵੀ ਹਰ ਇੱਕ ਪਿੰਡ ਦੇ ਵਿੱਚੋਂ ਚਾਰ ਸੌ ਤੋਂ ਪੰਜ ਸੌ ਅਕਾਲੀ ਦਲ ਜਿਹੜਾ ਇਕੱਠਾ ਕਰ ਸਕਦਾ, ਉਹਨਾਂ ਦੇ ਜਿਹੜੇ ਲੀਡਰ ਆ ਹਜੇ ਮਜ਼ਬੂਤ ਆ। ਤੇ ਦੂਸਰੀਆਂ ਪਾਰਟੀਆਂ ਚਾਹੇ ਆਪਾਂ ਗੱਲ ਕਰੀਏ ਝਾੜੂ ਵਾਲੇ ਆ, ਪਰ ਝਾੜੂ ਵਾਲਿਆਂ ਦਾ ਤਾਂ ਖੁਦ ਐਮਐਲਏ ਨੂੰ ਨਹੀਂ ਪਤਾ ਵੀ ਸਾਡੇ ਮਗਰ ਬੰਦੇ ਕਿੰਨੇ ਰਹਿ ਗਏ ਆ ਹੁਣ, ਠੀਕ ਆ, ਖੁਦ ਨਹੀਂ ਪਤਾ ਕਿ ਅਗਲੀ ਵਾਰੀ ਜਿਹੜੀ ਟਿਕਟ ਮਿਲੂਗੀ ਜਾਂ ਨਹੀਂ ਮਿਲੂਗੀ, ਇੰਨੇ ਇਨਸਿਕਿਉਰ ਨੇ, ਠੀਕ ਆ। ਤੇ ਹਜੇ ਵੀ ਚਾਹੇ ਗਿੱਦੜਬਾਹਾ ਹਲਕੇ ਦੀ ਗੱਲ ਕਰੀਏ, ਜਿਹੜੇ ਆਪਾਂ ਗੱਲ ਕਰੀਏ ਉਧਰੋਂ ਟਪੂਸੀਆਂ ਮਾਰ ਕੇ ਅਕਾਲੀ ਦਲ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਵਰਕਰ ਜਾਂ ਲੀਡਰ ਗਏ ਸੀ, ਉਹ ਅੱਜ ਵੀ ਅੱਖਾਂ 'ਚ ਘਸੁੰਨ ਦੇ ਦੇ ਕੇ ਰੋ ਰਹੇ ਆ ਕਿ ਯਾਰ ਉਹ ਗੱਲ ਨਹੀਂ ਬਣਦੀ ਜਿਹੜੀ ਕਦੇ ਬਾਦਲਾਂ ਦੇ ਵੇਲੇ ਸੀ, ਕਿਉਂਕਿ ਨਾ ਤਾਂ ਕੋਈ ਆਪਾਂ ਗੱਲ ਕਰੀਏ ਥਾਣਿਆਂ 'ਚ ਪੁੱਛ ਪ੍ਰਤੀਤ ਹੈ, ਨਾ ਕੋਈ ਗੱਲ ਸੁਣਦਾ, ਇੱਥੇ ਤੱਕ ਉਹਨਾਂ ਦੇ ਲੀਡਰ ਜਿਹੜਾ ਹੈਗਾ ਮੀਡੀਆ ਦੇ ਵਿੱਚ ਆ ਕੇ ਵੀ ਸਟੇਟਮੈਂਟਾਂ ਦਿੰਦੇ ਰਹੇ ਨੇ। ਸੋ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਕਿ ਅਕਾਲੀ ਦਲ ਹੀ ਜਿਹੜੀ ਹੈਗੀ ਆ, ਇੱਕ ਤਾਂ ਆਪਾਂ ਅੱਗੇ ਸਿੱਖਾਂ ਦੀ ਜਮਾਤ ਹੈ ਜਿਹੜੀ ਕਿ ਨੁਮਾਇੰਦਗੀ ਕਰਦੀ ਹੈ ਸਿੱਖਾਂ ਦੀ, ਦੂਸਰੀ ਪੰਜਾਬੀਆਂ ਦੀ ਅਗਵਾਈ ਕਰਨ ਵਾਲੀ ਅਕਾਲੀ ਦਲ ਹੀ ਹੈ, ਕਿਉਂਕਿ ਪਿਛਲੇ ਨੌਂ ਸਾਲਾਂ ਦੇ ਵਿੱਚ ਕੋਈ ਵੱਡਾ ਪ੍ਰੋਜੈਕਟ ਆ ਜਿਹੜਾ ਉਹ ਦਿਖ ਨਹੀਂ ਰਿਹਾ। ਜੇਕਰ ਜੋ ਵੀ ਅੱਜ ਪ੍ਰੋਜੈਕਟ ਦਿਖ ਰਿਹਾ, ਚਾਹੇ ਮੰਡੀਆਂ ਨੇ, ਚਾਹੇ ਸੜਕਾਂ ਨੇ, ਚਾਹੇ ਆਪਾਂ ਕਹੀਏ ਲੋਕਾਂ ਨੂੰ ਨੌਕਰੀਆਂ ਨੇ, ਉਹ ਲਗਭਗ ਅਕਾਲੀ ਦਲ ਦੇ ਵੇਲੇ ਹੀ ਵੱਧ ਗਿਣਤੀ ਦੇ ਵਿੱਚ ਮਿਲੀਆਂ। ਹੁਣ ਜਿਹੜਾ ਹੈਗਾ ਇੱਕ ਚੁਟਕਲਿਆਂ ਦੀ ਸਰਕਾਰ ਬਣਦੀ ਹੈ। ਜਿਸ ਤਰ੍ਹਾਂ ਅਮਰਿੰਦਰ ਸਿੰਘ ਜਿਹੜੇ ਹੈਗੇ ਆ ਕੈਪਟਨ ਅਮਰਿੰਦਰ ਸਿੰਘ, ਉਹ ਕਹਿੰਦੇ ਸੀ ਕਿ ਜਦੋਂ ਮੈਂ ਥੋੜ੍ਹਾ ਉਦਾਸ ਹੁੰਦਾ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਦੀਆਂ ਰੀਲਾਂ ਲਾ ਕੇ ਦੇਖ ਲੈਂਦਾ, ਕਿਉਂਕਿ ਖੁਸ਼ ਹੋਣ ਵਾਸਤੇ ਉਹ ਰੀਲਾਂ ਬਹੁਤ ਚੰਗੀਆਂ ਨੇ, ਪਰ ਇੱਕ ਐਜ਼ ਏ ਮੁੱਖ ਮੰਤਰੀ ਉਹ ਇੰਨੇ ਕੈਪੇਬਲ ਸਿੱਧ ਨਹੀਂ ਹੋਏ। ਸੋ ਲਗਭਗ ਇਹ ਜਿਹੜੀ ਅੱਜ ਦੀ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਜਿਹੜੀ ਅਕਾਲੀ ਦਲ ਦੀ ਪਰਫਾਰਮੈਂਸ ਆ, ਹੁਣ ਇਹ ਜ਼ਰੂਰ ਦੱਸ ਦਿੱਤਾ ਕਿ ਗੱਬਰ ਅਭੀ ਜਿੰਦਾ ਹੈ। ਬਾਕੀ ਰਹੀ ਗੱਲ ਭਾਈ ਮਨਦੀਪ ਸਿੰਘ ਖਾਲਸਾ ਤੇ ਉਹਨਾਂ ਦੇ ਪਰਿਵਾਰ ਦੀ ਵੱਡੀ ਕੁਰਬਾਨੀ ਆ। ਉਹ ਬੰਦਾ ਵੀ ਵਿਚਾਰਾ ਸਿੱਧਾ ਪੱਧਰਾ ਆਪਣੇ ਵਰਗਾ ਹੀ ਆ, ਉਹਨੇ ਸਿੱਧਾ ਦੱਸਤਾ ਕਿ ਯਾਰ ਜੇ ਮੈਂ ਨਾ ਖੜਾ ਹੁੰਦਾ ਤਾਂ ਅਕਾਲੀਆਂ ਨੇ ਜਿੱਤ ਜਾਣਾ ਸੀ, ਜੇ ਅਕਾਲੀ ਦਲ ਨਾ ਖੜਾ ਹੁੰਦਾ ਤਾਂ ਅਸੀਂ ਜਿੱਤ ਜਾਣਾ ਸੀ, ਸਾਡੀਆਂ ਵੋਟਾਂ ਵੰਡੀਆਂ ਗਈਆਂ ਨਹੀਂ, ਜਿਹੜਾ ਹੈਗਾ ਝਾੜੂ ਨੂੰ ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ ਸੀ। ਤੇ ਜਿਹੜੀ ਅਸੀਂ ਸਰਵੇ ਰਿਪੋਰਟ ਗਏ ਆ, ਅਸੀਂ ਪਿੰਡਾਂ ਦੇ ਵਿੱਚ ਗਏ, ਮੈਂ ਉਦੋਂ ਵੀ ਜਿਹੜਾ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਵੀ ਦੱਸਤਾ ਸੀ ਕਿ ਪਹਿਲਾਂ ਦੋ ਸਥਾਨਾਂ ਦੇ ਉੱਤੇ ਅਕਾਲੀ ਦਲ ਜਾਂ ਆਪ ਦਾ ਮੁਕਾਬਲਾ, ਤੀਸਰੇ ਸਥਾਨ ਤੇ ਭਾਈ ਮਨਦੀਪ ਸਿੰਘ ਰਹਿਣਗੇ ਤੇ ਚੌਥੇ ਤੇ ਪੰਜਵੇਂ ਨੰਬਰ ਤੇ ਬੀਜੇਪੀ ਤੇ ਕਾਂਗਰਸ ਦੀ ਟੱਕਰ ਹੋਊ। ਕਾਰਨ ਹੈ ਕਿਉਂਕਿ ਲੋਕ ਓਪਨਲੀ ਕਹਿ ਰਹੇ ਸੀਗੇ ਕਿ ਅਸੀਂ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ, ਭਾਵੇਂ ਸਰਕਾਰ ਜਿਹੜੀ ਸੀਗੀ ਆਪਾਂ ਕਹਿ ਲਈਏ ਆ ਝਾੜੂ ਦੀ ਸੀਗੀ। ਕਾਰਨ ਹੈ ਕੁਝ ਤਾਂ ਜਿਹੜੇ ਹੈਗੇ ਆ ਉਸ ਉਮੀਦਵਾਰ ਤੋਂ ਦੁਖੀ ਸੀ ਕਿ ਜਿਹੜਾ ਕਿ ਜਿਹੜਾ ਛਾਲ ਮਾਰ ਕੇ ਦੂਜੇ ਪਾਸੇ ਜਾ ਵੜਿਆ, ਤੇ ਬਾਕੀ ਜਿਹੜਾ ਹੈਗਾ ਨਸ਼ਾ, ਉੱਥੇ ਗੈਂਗਸਟਰਵਾਦ ਤੇ ਜਿਹੜੀਆਂ ਇਹ ਚੋਰੀਆਂ ਡਕੈਤੀ ਦੀਆਂ ਘਟਨਾਵਾਂ ਜਿਹੜੀਆਂ ਉਹ ਹੀ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਮੁੱਖ ਮੁੱਦਾ ਰਹੀਆਂ, ਨਾ ਕਿ ਕੋਈ ਪੰਥਕ, ਭਾਵੇਂ ਉਮੀਦਵਾਰ ਕਹਿੰਦੇ ਰਹੇ ਪਰ ਪੰਥ ਦੀ ਉੱਥੇ ਕੋਈ ਗੱਲ ਨਹੀਂ ਹੋਈ, ਕਿਉਂਕਿ ਪੰਜਾਬ ਪੰਜਾਬੀਆਂ ਦਾ, ਇੱਥੋਂ ਤੱਕ ਕਿ ਬੀਜੇਪੀ ਨੂੰ ਵੀ ਜਿਹੜਾ ਹੈਗਾ ਹਿੰਦੂ ਵੋਟਰਾਂ ਨੇ ਵੋਟ ਨਹੀਂ ਪਾਈ, ਕਿਉਂਕਿ ਪੰਜਾਬ ਦਾ ਹਿੰਦੂ ਜਿਹੜਾ ਹੈਗਾ ਹਿੰਦੂ ਬਾਅਦ ਦੇ ਵਿੱਚ ਆ, ਪੰਜਾਬੀ ਪਹਿਲਾਂ, ਪੰਜਾਬ ਦਾ ਸਿੱਖ ਪੰਜਾਬੀ ਪਹਿਲਾਂ, ਸਿੱਖ ਬਾਅਦ ਦੇ ਵਿੱਚ ਆ, ਕਿਉਂਕਿ ਇਕੱਠੇ ਕਲੈਕਟਿਵ ਆ, ਇੱਥੇ ਉਹ ਚੀਜ਼ ਨਹੀਂ ਚੱਲਦੀ ਭਗਵਾ ਕਰਨ ਵਾਲਾ। ਸੋ ਬੀਜੇਪੀ ਨੂੰ ਵੀ ਸੋਚਣਾ ਚਾਹੀਦਾ ਕਿ ਜੇਕਰ ਉਹਨਾਂ ਨੇ ਇੱਥੇ ਆਪਦੇ ਪੈਰ ਜਮਾਉਣੇ ਆ ਤਾਂ ਇਹ ਕੋਈ ਬਿਹਾਰ ਨਹੀਂ, ਪੰਜਾਬ ਅਤੇ ਪੰਜਾਬ ਚੀਕਾਂ ਕਢਾ ਦਿੰਦਾ। ਬਣੇ ਰਹੋ Gurpreet kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।